ਜੈ ਮਹਾਰਾਜ ਦੀ। ਧੰਨ ਮਹਾਰਾਜ ਇੱਕ ਮਹਾਰਾਜ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਡੇਰਾ ਧਰਮ ਕਲਾ ਸਥਾਨ ਭਨਿਆਰਾਂ ਵਾਲੀ ਇਤਿਹਾਸਗੜ੍ਹ ਸਾਹਿਬ, ਜੋ ਵਰਲਡ ਵਾਰ ਦੇ ਪ੍ਰਸਿੱਧ ਹੈ, ਸ਼ਿਵਾਲਿਕ ਦੀਆਂ ਪਹਾੜੀਆਂ ਦੇ ਵਿੱਚ ਵਸਦਾ ਹੋਇਆ, ਜਿਨ੍ਹਾਂ ਦੇ ਸੰਚਾਲਕ ਸਤਿਗੁਰ ਪਿਆਰਾ ਸਿੰਘ ਜੀ ਮਹਾਰਾਜ, ਜਿਨ੍ਹਾਂ ਦਾ ਜਨਮ ਤੇਈ ਅੱਠ ਉੱਨੀ ਸੌ ਸਤਵੰਜਾ ਨੂੰ ਪਿੰਡ ਧਮਾਣਾ ਵਿਖੇ ਹੋਇਆ, ਮਾਤਾ ਕਰਮੀ ਦੇਵੀ ਦੇ ਪਿਤਾ ਤੁਲਸੀ ਰਾਮ ਦੇ ਘਰ। ਪਿਆਰੀ ਸਾਧ ਸੰਗਤ ਜੀ, ਉਹਨਾਂ ਨੇ ਬਚਪਨ ਤੋਂ ਹੀ ਜਿਹੜੀ ਉਹਨਾਂ ਦੀ ਲਗਨ ਸੀ, ਗਊ ਗਰੀਬ ਤੇ ਬੇਜ਼ਬਾਨ ਜੀਵਾਂ ਦੀ ਸੇਵਾ ਕਰਨ ਦੀ ਲਗਨ ਸੀ। ਹਰ ਧਰਮ ਦਾ ਉਹਨਾਂ ਨੇ ਸਤਿਕਾਰ ਕੀਤਾ, ਕਰਨਾ ਸਿਖਾਇਆ ਔਰ ਦੇਸ਼ਾਂ ਵਿਦੇਸ਼ਾਂ ਤੱਕ ਉਹਨਾਂ ਨੇ ਸੰਗਤਾਂ ਨੂੰ ਜੋੜਿਆ, ਨਸ਼ਿਆਂ ਪੱਤਿਆਂ ਤੋਂ ਰਹਿਤ ਚੰਗੇ ਕਰਮਾਂ ਵੱਲ ਉਹ ਚੰਗੇ ਕਰਮਾਂ ਵੱਲ ਸੰਗਤਾਂ ਨੂੰ ਪ੍ਰੇਰਿਤ ਕੀਤਾ। ਪਿਆਰੀ ਸਾਧ ਸੰਗਤ ਜੀ, ਅੱਜ ਉਹਨਾਂ ਦੇ ਦਰਸਾਏ ਮਾਰਗ ਤੇ ਚੱਲ ਕੇ ਲੱਖਾਂ ਹੀ ਪ੍ਰਾਣੀ ਨਸ਼ਿਆਂ ਪੱਤਿਆਂ ਤੋਂ ਰਹਿਤ ਗਊਆਂ, ਗਰੀਬਾਂ ਤੇ ਬੇਜ਼ਬਾਨ ਜੀਵਾਂ ਦੀ ਸੇਵਾ ਕਰਦੀ ਹੈ। ਜੰਗਲਾਂ ਵਿੱਚ ਉਹਨਾਂ ਨੇ ਪਾਣੀ ਵਾਲੇ ਵੱਡੇ ਵੱਡੇ ਤਲਾਬ ਬਣਾਏ, ਪਾਣੀ ਵਾਲੀਆਂ ਖੇਲਾਂ ਬਣਾਈਆਂ, ਰਾਸ਼ਨ ਵਾਲੀਆਂ ਖੇਲਾਂ ਬਣਾਈਆਂ, ਜੋ ਨਿਰੰਤਰ ਡੇਰੇ ਵੱਲੋਂ ਸੇਵਾ ਉਹ ਅੱਜ ਵੀ ਜਾਰੀ ਹੈ, ਹਮੇਸ਼ਾ ਜਾਰੀ ਰਹੇਗੀ। ਉਹਨਾਂ ਦੀ ਜੋ ਸੰਗਤ ਹੈ, ਉਹਨਾਂ ਦੇ ਜੋ ਪੈਰੋਕਾਰ ਹੈ, ਉਹ ਵੱਧ ਚੜ੍ਹ ਕੇ ਗਊਆਂ, ਗਰੀਬਾਂ, ਬੇਜ਼ਬਾਨ ਜੀਵਾਂ ਦੀ ਸੇਵਾ ਕਰਦੇ ਹੈ। ਪਿਆਰੀ ਸਾਧ ਸੰਗਤ ਜੀ, ਅੱਜ ਇੱਕ ਬੜੀ ਖੁਸ਼ੀ ਹੈ ਕਿ ਉਹਨਾਂ ਦਾ ਸੰਗਤ ਹਰ ਸਾਲ ਦੀ ਤਰ੍ਹਾਂ ਜੋ ਜਨਮ ਦਿਹਾੜਾ ਮਨਾਉਂਦੀ ਹੈ, ਉਣਹੱਤਰਵਾਂ ਜਨਮ ਦਿਹਾੜਾ, ਉਣਹੱਤਰਵਾਂ ਜਨਮ ਦਿਹਾੜਾ ਜੋ ਬਾਰਾਂ ਤਰੀਕ ਤੋਂ ਪਿਆਰੀ ਸਾਧ ਸੰਗਤ ਜੀ ਡੇਰੇ ਵਿੱਚ ਹਵਨ ਸ਼ੁਰੂ ਹੁੰਦਾ, ਵੱਖ-ਵੱਖ ਧਰਮਾਂ ਦੇ ਪਾਠ ਕਰਾਏ ਜਾਂਦੇ ਹਨ, ਗਊਆਂ, ਗਰੀਬਾਂ, ਬੇਜ਼ਬਾਨ ਜੀਵਾਂ ਤੇ ਗਊਸ਼ਾਲਾਵਾਂ ਲਈ ਰਾਸ਼ਨ ਭੇਜਿਆ ਜਾਂਦਾ, ਲੋੜਵੰਦਾਂ ਦੀ ਵੱਧ ਚੜ੍ਹ ਕੇ ਮਦਦ ਕੀਤੀ ਜਾਂਦੀ ਹੈ। ਉਹਨਾਂ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਦੇਸ਼ ਪ੍ਰਦੇਸ਼ ਦੀਆਂ ਸੰਗਤਾਂ ਵੀ ਤਿਲ ਫੁੱਲ ਸੇਵਾ ਸੇਵਾ ਬੇਜ਼ਬਾਨ ਜੀਵਾਂ ਦੀ ਕਰਦੀ ਹੈ, ਲੋਕਲ ਗਊਆ ਗਊਸ਼ਾਲਾ 'ਚ ਰਾਸ਼ਨ ਭੇਜਦੀਆਂ, ਆਪਣੇ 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 ਹਿਸਾਬ ਨਾਲ ਸੇਵਾ ਕਰਦੀਆਂ, ਲੋੜਵੰਦਾਂ ਦੀ, ਗਊਆਂ, ਗਰੀਬਾਂ, ਬੇਜ਼ਬਾਨ ਜੀਵਾਂ ਦੀ ਸੇਵਾ ਕਰਦੀਆਂ। ਪਿਆਰੀ ਸਾਧ ਸੰਗਤ ਜੀ, ਅੱਖੀਂ ਦੇਖਿਆ ਕੰਨੀ ਸੁਣਿਆ ਜ਼ਮੀਨ ਅਸਮਾਨ ਦਾ ਫਰਕ ਹੈ। ਉਹਨਾਂ ਨੇ ਜੋ ਕਰਮ ਕੀਤੇ ਹੈ, ਪਿਆਰੀ ਸਾਧ ਸੰਗਤ ਜੀ, ਕੋਈ ਕਿਸੇ ਯੁੱਗ ਦੀ ਮਿਸਾਲ ਨਹੀਂ ਹੈ। ਉਹਨਾਂ ਨੇ ਜੰਗਲਾਂ 'ਚ ਸਾਰੀ ਜ਼ਿੰਦਗੀ ਜੰਗਲਾਂ ਦੇ ਵਿੱਚ ਨੰਗੇ ਪੈਰੀ ਰਾਸ਼ਨ ਪਾਇਆ। ਉਹਨਾਂ ਦੇ ਜੋ ਪੈਰੋਕਾਰ ਹੈ, ਉਹ ਵੀ ਬੇਜ਼ਬਾਨ ਜੀਵਾਂ ਨੂੰ ਜੰਗਲਾਂ ਵਿੱਚ ਰਾਸ਼ਨ ਪਾਉਂਦੇ। ਉਹਨਾਂ ਨੇ ਲੱਖਾਂ ਦੇ ਹਿਸਾਬ ਨਾਲ ਪਿਆਰੀ ਸਾਧ ਸੰਗਤ ਜੰਗਲਾਂ ਵਿੱਚ ਬੂਟੇ ਲਗਾਏ ਹੈ, ਫਲ ਫੁੱਲਾਂ ਵਾਲੇ, ਫਰੂਟਾਂ ਵਾਲੇ, ਜੋ ਇਨਸਾਨ ਵੀ ਜੇ ਸੈਰ ਕਰਦਾ ਜੰਗਲ ਨੂੰ ਚਲੇ ਜਾਵੇ, ਉਹ ਵੀ ਭੁੱਖਾ ਤੇ ਪਿਆਸਾ ਨਾ ਮੁੜੇ। ਪੀਣ ਲਈ ਪਾਣੀ ਦਾ ਪ੍ਰਬੰਧ ਜੰਗਲਾਂ ਦੇ ਜਾਨਵਰਾਂ ਲਈ ਕੀਤਾ, ਜੰਗਲਾਂ ਦੇ ਵਿੱਚ ਫਲ ਅਤੇ ਫਰੂਟਾਂ ਦੇ ਬੂਟੇ ਲਾਏ ਆ। ਪਿਆਰੀ ਸਾਧ ਸੰਗਤ ਜੀ, ਉਹਨਾਂ ਦੇ ਦਰਸਾਏ ਮਾਰਗ ਤੇ ਚੱਲ ਗਏ। ਪਿਆਰੀ ਸਾਧ ਸੰਗਤ ਜੀ, ਅੱਜ ਉਹਨਾਂ ਦੇ ਪੈਰੋਕਾਰ ਜੋ ਇਹ ਸੇਵਾ ਕਰ ਰਹੇ ਹੈ, ਜੋ ਨਿਰੰਤਰ ਸੇਵਾ ਚੱਲ ਰਹੀ ਹੈ, ਜਦ ਤੱਕ ਧਰਤੀ ਆਕਾਸ਼ ਪਤਾਲ ਰਹਿਣਾ, ਇਹ ਉਹਨਾਂ ਦੇ ਦਰਸਾਏ ਮਾਰਗ ਤੇ ਚੱਲ ਕੇ ਉਹਨਾਂ ਦੀ ਸੰਗਤ ਵੱਧ ਚੜ੍ਹ ਕੇ ਸੇਵਾ ਕਰਦੀ ਰਹੂਗੀ। ਚਾਹੇ ਬੱਚੇ, ਬਜ਼ੁਰਗ, ਪਿਆਰੀ ਸਾਧ ਸੰਗਤ ਜੀ, ਮਾਤਾਵਾਂ, ਭੈਣਾਂ ਮਾਂ, ਪਿਆਰੀ ਸਾਧ ਸੰਗਤ ਜੀ, ਪਸ਼ੂ ਪਰਿੰਦੇ ਪੰਛੀ ਵੀ ਉਹਨਾਂ ਦਾ ਅੱਜ ਨਾਮ ਜਪਦੇ ਆ। ਉਹਨਾਂ ਦੇ ਕੀਤੇ ਕੰਮਾਂ ਦੀ, ਉਹਨਾਂ ਨੇ ਅਨੇਕਾਂ ਹੀ ਡੇਰੇ ਵਿੱਚ ਵਿਆਹ ਕੀਤੇ ਆ, ਲੋੜਵੰਦਾਂ ਦੀ ਮਦਦ ਕੀਤੀ ਹੈ। ਪਿਆਰੀ ਸਾਧ ਸੰਗਤ ਜੀ, ਅਨੇਕਾਂ ਹੀ ਜ਼ਹਿਮਤਾਂ ਦੇ ਮਰੀਜ਼ਾਂ ਦੀ ਉਹਨਾਂ ਨੇ ਇਲਾਜ ਕਰਵਾਏ ਹੈ। ਉਹਨਾਂ ਨੇ ਪਿਆਰੀ ਸਾਧ ਸੰਗਤ ਜੀ ਕਦੇ ਧੁੱਪ ਅਤੇ ਛਾਂ ਨਹੀਂ ਦੇਖੀ, ਆਪਣਾ ਤਨ ਮਨ ਸੇਵਾ ਨੂੰ ਸਮਰਪਿਤ ਕੀਤਾ। ਇਸੇ ਤਰ੍ਹਾਂ ਉਹਨਾਂ ਦੀ ਸੰਗਤ ਚਾਹੇ ਦੇਸ਼ ਪ੍ਰਦੇਸ਼ ਵਿੱਚ ਬੈਠੀ ਹੈ, ਉਹ ਵੀ ਸੇਵਾ ਲਈ ਤਤਪਰ ਰਹਿੰਦੀ ਹੈ। ਪਿਆਰੀ ਸਾਧ ਸੰਗਤ ਜੀ, ਡੇਰੇ ਵੱਲੋਂ ਹਰ ਸਾਲ ਜੋ ਖੂਨਦਾਨ ਕੈਂਪ ਵੀ ਲਗਾਏ ਜਾਂਦੇ ਹੈ, ਅਨੇਕਾਂ ਹੀ ਗਰੀਬ ਲੜਕੀਆਂ ਦੇ ਵਿਆਹ ਕੀਤੇ ਜਾਂਦੇ ਹੈ, ਲੋੜਵੰਦਾਂ ਲਈ ਰਾਸ਼ਨ ਦੀ ਸੇਵਾ ਵੀ ਕੀਤੀ ਜਾਂਦੀ ਹੈ। ਪਿਆਰੀ ਸਾਧ ਸੰਗਤ ਜੀ, ਉਹਨਾਂ ਦੇ ਦਰਸਾਏ ਮਾਰਗ ਤੇ ਚੱਲ ਕੇ ਅੱਜ ਅਨੇਕਾਂ ਹੀ ਜਿਹੜੇ ਜੀਵ ਹੈ, ਜੰਗਲਾਂ ਦੇ ਜਾਨਵਰ ਹੈ, ਪਿਆਰੀ ਸਾਧ ਸੰਗਤ ਜੀ ਆਨੰਦਮਈ ਮਹਿਸੂਸ ਕਰਦੇ ਹੈ। ਪਿਆਰੀ ਸਾਧ ਸੰਗਤ ਜੀ, ਵੱਢ ਕੇ ਅਣਬੋਲੇ ਜੀਵਾਂ ਨੂੰ ਵੱਢ ਕੇ ਅਣਬੋਲੇ ਜੀਵਾਂ ਨੂੰ ਖਾਣਾ ਸੌਖਾ ਹੈ, ਪਰ ਉਹਨਾਂ ਦੀ ਸੇਵਾ ਕਰਨੀ ਬੜੀ ਔਖੀ ਹੈ। ਇਹ ਸੇਵਾ ਤਾਂ ਕਰ ਸਕਦਾ ਹੈ ਜੇਕਰ ਕਿਸੇ ਨਾ ਕਿਸੇ ਪੂਰੇ ਸਤਿਗੁਰ ਦਾ ਮਹਾਂਪੁਰਸ਼ ਦਾ ਲੜ ਫੜਿਆ ਹੋਵੇ। ਪਿਆਰੀ ਸਾਧ ਸੰਗਤ ਜੀ, ਜੇ ਤੂੰ ਜਿਉਂਦਿਆਂ ਨੂੰ ਨਹੀਂ ਬਚਾਉਣ ਜੋਗਾ, ਮੋਇਆਂ ਨੂੰ ਕਿਉਂ ਮਾਰਦਾ ਹੈ? ਚੰਗੇ ਕਰਮ ਕਰ ਚੰਗਾ ਕਰਮ ਕਰਕੇ ਚੰਗਾ ਇਨਸਾਨ ਬਣ, ਉਹ ਇਨਸਾਨ ਇਹ ਜਨਮ ਤੈਨੂੰ ਵਾਰ-ਵਾਰ ਨਹੀਂ ਮਿਲਣਾ। ਪਿਆਰੀ ਸਾਧ ਸੰਗਤ ਜੀ, ਅੱਜ ਉਹਨਾਂ ਦਾ ਜੋ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਪਿਆਰੀ ਸਾਧ ਸੰਗਤ ਜੀ, ਇਹ ਲਗਾਤਾਰ ਬਾਰਾਂ ਤਰੀਕ ਤੋਂ ਹਵਨ ਪੈ ਰਿਹਾ ਹੈ, ਲਗਾਤਾਰ ਵੱਖ-ਵੱਖ ਧਰਮਾਂ ਦੇ ਪਾਠ ਕਰਾਏ ਜਾ ਰਹੇ ਹਨ। ਪਿਆਰੀ ਸਾਧ ਸੰਗਤ ਜੀ, ਤੇਈ ਤਰੀਕ ਨੂੰ ਪਿਆਰੀ ਸਾਧ ਸੰਗਤ ਜੀ ਵਿਸ਼ਾਲ ਸੰਗਤਾਂ ਦੇ ਇਕੱਠ ਵਿੱਚ ਪਿਆਰੀ ਸਾਧ ਸੰਗਤ ਜੀ ਉਹਨਾਂ ਦੀਆਂ ਸੰਗਤਾਂ ਵੱਲੋਂ ਡੇਰਾ ਧਰਮ ਕਲਾ ਸਥਾਨ ਭਨਿਆਰਾਂ ਵਾਲੀ ਇਤਿਹਾਸਗੜ੍ਹ ਸਾਹਿਬ ਵਿਖੇ ਪਿਆਰੀ ਸਾਧ ਸੰਗਤ ਜੀ ਜਨਮ ਦਿਹਾੜਾ ਮਨਾਇਆ ਜਾਣਾ ਹੈ। ਉਸ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਸੰਗਤਾਂ ਵੱਲੋਂ ਪਿਆਰੀ ਸਾਧ ਸੰਗਤ ਜੀ ਦੇਸ਼ਾਂ ਵਿਦੇਸ਼ਾਂ ਤੋਂ ਆ ਕੇ ਇੱਥੇ ਨਤਮਸਤਕ ਹੋਣਾ ਤੇ ਹਵਨ ਪਾਣਾ ਹੈ, ਪਿਆਰੀ ਸਾਧ ਸੰਗਤ ਜੀ ਅਤੇ ਸੇਵਾ ਕਰਨੀ ਕਰਨੀ ਹੈ। ਪਿਆਰੀ ਸਾਧ ਸੰਗਤ ਦੇ ਚਰਨਾਂ 'ਚ ਬੇਨਤੀ ਹੈ, ਆਓ ਹਵਨ ਪਾ ਕੇ ਅਤੇ ਸੇਵਾ ਕਰਕੇ ਆਪਣਾ ਜੀਵਨ ਜੀਵਨ ਸੁਧਾਰੀਏ। ਪਿਆਰੀ ਸਾਧ ਸੰਗਤ ਜੀ, ਉਹਨਾਂ ਦੇ ਦਰਸਾਏ ਮਾਰਗ ਤੇ ਚੱਲੀਏ। ਦੇਸ਼ਾਂ ਵਿਦੇਸ਼ਾਂ ਤੱਕ ਬੈਠੀ ਸਮੂਹ ਸੰਗਤਾਂ ਨੂੰ ਪਿਆਰੀ ਸਾਧ ਸੰਗਤ ਜੀ, ਦੇਸ਼ਾਂ ਵਿਦੇਸ਼ਾਂ ਤੱਕ ਬੈਠੇ ਅਨੁਆਈਆਂ ਨੂੰ ਪਿਆਰੀ ਸਾਧ ਸੰਗਤ ਜੀ ਬਾਬਾ ਪਿਆਰਾ ਸਿੰਘ ਦਲ ਵੱਲੋਂ ਪਿਆਰੀ ਸਾਧ ਸੰਗਤ ਜੀ ਜਨਮ ਦਿਨ ਦੀਆਂ ਲੱਖ ਲੱਖ ਵਾਰ ਮੁਬਾਰਕਾਂ ਹੋਵੇ। ਜੈ ਮਹਾਰਾਜ ਦੀ, ਧੰਨ ਮਹਾਰਾਜ ਜੀ। ਮਹਾਰਾਜ।